ਲਓ ਜੀ, ਅੱਜ ਆਪਾਂ ਖੜ੍ਹੇ ਆਂ ਪਿੰਡ ਗਿੱਲ, ਜ਼ਿਲ੍ਹਾ ਫਿਰੋਜ਼ਪੁਰ, ਠੀਕ ਹੈ ਜੀ। ਤੇ ਆਪਾਂ ਦਿਖਾਉਣੇ ਆ, ਇੱਥੇ ਪੰਚਾਇਤ ਨੇ ਬਹੁਤ ਵਧੀਆ ਚੀਜ਼ਾਂ ਬਣਾਈਆਂ, ਛੱਪੜ ਜਵਾਕਾਂ ਦੇ ਲਾਉਣ ਤੇ ਜਿੰਮ ਘਰ, ਠੀਕ ਆ ਜੀ। ਸਾਰਾ ਕੁਝ ਤੁਹਾਨੂੰ ਦਿਖਾਵਾਂਗੇ ਤੇ ਆਓ ਦੇਖਦੇ ਆਂ।
ਇਹ ਆ ਜੀ ਮੁਸਾਫਰਖਾਨਾ, ਦੇਖੋ ਜੀ, ਬਹੁਤ ਸੋਹਣਾ ਬਣਾਇਆ ਹੋਇਆ। ਇਹਨੂੰ ਚਾਰੇ ਪਾਸਿਓਂ ਜਾਲੀਆਂ ਨਾਲ ਕਵਰ ਕੀਤਾ ਹੋਇਆ ਹੈ, ਠੀਕ ਹੈ ਜੀ। ਤੇ ਆਹ ਦੇਖੋ ਤੁਸੀਂ, ਇੱਥੋਂ ਦੀ ਨਾ ਪਸ਼ੂ ਵੜਨ ਦੀ ਜਗ੍ਹਾ ਛੱਡੀ ਹੋਈ ਆ ਤੇ ਬਾਕੀ ਆਸੇ-ਪਾਸੇ ਜਾਲੀ ਲਾ ਕੇ ਛੱਪੜ ਨੂੰ ਪੂਰੇ ਨੂੰ ਕਵਰ ਕੀਤਾ ਹੋਇਆ, ਠੀਕ ਹੈ ਜੀ। ਛੱਪੜ ਨਹੀਂ, ਆਪਾਂ ਇਹਨੂੰ ਝੀਲ ਹੀ ਕਹਿ ਸਕਦੇ ਹਾਂ, ਠੀਕ ਹੈ ਜੀ। ਝੀਲ ਦਾ ਭੁਲੇਖਾ ਪਾਉਂਦਾ ਛੱਪੜ ਤੇ ਆਸੇ-ਪਾਸੇ ਜਾਲੀ ਨਾਲ ਕਵਰ ਕੀਤਾ ਹੋਇਆ ਇਹ ਛੱਪੜ ਹੈ। ਆਮ ਆਪਾਂ ਪਿੰਡਾਂ ਦੇ ਵਿੱਚ ਦੇਖਦੇ ਹਾਂ, ਜਿਹੜੇ ਛੱਪੜਾਂ ਦੇ ਨਾਲ ਦੇ ਘਰ ਹੁੰਦੇ ਆ ਨਾ, ਉਹ ਛੱਪੜ ਰੋਕਣ ਦੀ ਕੋਸ਼ਿਸ਼ ਕਰਦੇ ਆ, ਕੋਸ਼ਿਸ਼ ਹੀ ਨਹੀਂ, ਰੋਕ ਹੀ ਲੈਂਦੇ ਆ ਯਾਰ, ਠੀਕ ਹੈ। ਤੇ ਆਹ ਛੱਪੜ ਦੇਖੋ ਯਾਰ, ਇਹਨਾਂ ਨੇ ਸਾਰੀ ਜਗ੍ਹਾ ਛੱਡ ਕੇ ਤੇ ਇਹ ਛੱਪੜ ਨੂੰ ਕਵਰ ਕੀਤਾ ਹੋਇਆ, ਠੀਕ ਹੈ ਜੀ। ਇਹ ਵਧੀਆ ਸੋਚ ਦੀ ਗੱਲ ਹੈ, ਸਾਰੇ ਪਿੰਡ ਦੀ ਸੋਚ ਚੰਗੀ ਹੈ ਤੇ ਤਾਂ ਹੀ ਵਧੀਆ ਕੰਮ ਕੀਤਾ ਹੋਇਆ, ਠੀਕ ਹੈ ਜੀ। ਤੇ ਆਹ ਜੀ ਇਹਦੇ ਨਾਲ ਹੀ ਬਣੀ ਸੱਥ, ਤੇ ਸੱਥ ਦੇ ਥੱਲੇ ਡਾਹੇ ਆ ਬੈਂਚ, ਤੇ ਬੈਂਚਾਂ ਤੇ ਬਾਬੇ ਕਰਦੇ ਆ ਆਪਣਾ ਟਾਈਮ ਪਾਸ। ਬਹੁਤ ਵਧੀਆ ਗੱਲ ਹੈ, ਬਾਬਿਆਂ ਕੋਲੇ ਯਾਰ ਟਾਈਮ ਪਾਸ ਕਰਨ ਨੂੰ ਕੋਈ ਜਗ੍ਹਾ ਨਹੀਂ ਹੁੰਦੀ ਬੈਠਣ ਵਾਸਤੇ। ਤੇ ਆਹ ਯਾਰ ਬਹੁਤ ਸੋਹਣਾ ਕੰਮ ਕੀਤਾ ਇਹਨਾਂ ਦਾ, ਹੈ ਨਾ, ਬਹੁਤ ਵਧੀਆ ਗੱਲ ਹੈ ਯਾਰ। ਤੇ ਆਹ ਵਿਚਾਲੇ ਛੱਪੜ ਦੇ ਇਹਨਾਂ ਨੇ ਇੱਕ ਨਾ ਪਾਰਕ ਦੇ ਰੂਪ ਵਿੱਚ ਇੱਕ ਨਾ ਝੌਂਪੜੀ ਦਾ ਰੂਪ ਦਿੱਤਾ ਵਿਚਾਲੇ, ਠੀਕ ਆ ਜੀ। ਤੇ ਆਪਾਂ ਯਾਰ ਵਿੱਚ ਜਾਵਾਂਗੇ ਨਾ ਤੇ ਆਪਾਂ ਨੂੰ ਨਾ ਕਿਸੇ ਝੀਲ ਦੇ ਉੱਤੇ ਤੁਰੇ ਫਿਰਨ ਦਾ ਨਾ ਭੁਲੇਖਾ ਪਊਗਾ, ਆਪਾਂ ਨੂੰ ਐਂ ਲੱਗੂ ਜਿਵੇਂ ਕਿਸੇ ਝੀਲ ਤੇ ਤੁਰੇ ਫਿਰਦੇ ਆਂ, ਠੀਕ ਆ ਜੀ। ਤੇ ਆਹ ਇਹਨੂੰ ਖੂਹੀ ਦਾ ਰੂਪ ਦਿੱਤਾ ਹੋਇਆ। ਤੇ ਅੱਗੇ ਦੇਖੋ, ਉਹ ਕਿੱਡੀ ਸੋਹਣੀ ਇੱਕ ਝੌਂਪੜੀ ਬਣਾਈ ਆ, ਹੈ ਨਾ। ਤੇ ਯਾਰ ਇਹ ਚੀਜ਼ਾਂ ਵਿਰਲੇ ਪਿੰਡਾਂ 'ਚ ਹੀ ਦੇਖਣ ਨੂੰ ਮਿਲਦੀਆਂ, ਹੈ ਨਾ। ਤੇ ਉਹਨਾਂ ਪਿੰਡਾਂ 'ਚ ਦੇਖਣ ਨੂੰ ਮਿਲਦੀਆਂ ਜਿਹੜੇ ਪਿੰਡਾਂ ਦੇ ਵਿੱਚ ਚੰਗੇ ਚੰਗੇ ਲੋਕ ਰਹਿੰਦੇ ਆ, ਹੈ ਨਾ, ਚੰਗੀ ਸੋਚ ਦੇ ਮਾਲਕ ਰਹਿੰਦੇ ਹੋਣ, ਹੈ ਨਾ। ਤੇ ਆਮ ਤਾਂ ਤੁਹਾਨੂੰ ਪਤਾ ਹੀ ਹੈ ਵੀ ਸਰਕਾਰੀ ਜ਼ਮੀਨਾਂ ਨੂੰ, ਜਿਹੜੀਆਂ ਪ੍ਰਾਪਰਟੀ ਹੁੰਦੀ ਹੈ ਸਰਕਾਰੀ, ਛੱਪੜ ਹੋ ਗਿਆ ਜਾਂ ਕੋਈ ਹੋਰ, ਹੈ ਨਾ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਆ ਲੋਕ। ਪਰ ਯਾਰ ਆਹ ਦੇਖੋ, ਇਹਨਾਂ ਨੇ ਇੱਕ ਬਹੁਤ ਵੱਡਾ ਉਪਰਾਲਾ ਕਹਿ ਸਕਦੇ ਹਾਂ ਵੀ ਕੀਤਾ ਤੇ ਇਹ ਚੀਜ਼ ਪਿੰਡ ਦੇ ਵਿੱਚ ਬਣਾਈ ਹੋਈ, ਹੈ ਨਾ। ਬਹੁਤ ਵਧੀਆ ਗੱਲ ਆ ਯਾਰ, ਇੱਦਾਂ ਦੇ ਲੋਕ ਸਾਰੇ ਪਿੰਡਾਂ 'ਚ ਹੋਣੇ ਚਾਹੀਦੇ ਆ। 1 ਇੰਚ ਵੀ ਜਗ੍ਹਾ ਛੱਪੜ ਦੀ ਇਹਨਾਂ ਨੇ ਨਾ ਰੋਕੀ ਨਹੀਂ ਗੀ। ਤੇ ਆਸੇ-ਪਾਸੇ ਸਮਾਂ ਦੀ ਉਹਦੀ ਸੇਫਟੀ ਵਾਸਤੇ ਇਹਨਾਂ ਨੇ ਨਾ ਜਾਲੀਆਂ ਲਾ ਤੀਆਂ, ਠੀਕ ਆ ਜੀ। ਤੇ ਜੇ ਇਹ ਚੀਜ਼ਾਂ ਦਾ ਸੁੱਖ ਵੀ ਯਾਰ ਆਪਾਂ ਨੂੰ ਹੀ ਹੁੰਦਾ, ਤੇ ਇਹ ਨਹੀਂ ਹੁੰਦਾ ਗਾ ਵੀ ਯਾਰ ਕੋਈ ਚੀਜ਼ ਸਰਕਾਰੀ ਪਈ ਹੈ, ਉਹਨੂੰ ਆਪਾਂ ਆਪਦੇ ਥੱਲੇ ਕਰ ਲਾਂਗੇ, ਹੈ ਨਾ, ਤੇ ਵੀ ਉਹਦਾ ਆਪਣਾ ਫਾਇਦਾ ਹੋ ਗਿਆ। ਨਹੀਂ ਯਾਰ, ਇਹ ਸਾਰੀ ਜ਼ਿੰਦਗੀ ਫਾਇਦਾ ਦੇਣ ਵਾਲੀਆਂ ਚੀਜ਼ਾਂ ਹੈ ਯਾਰ। ਇਹਨਾਂ ਬਾਈਆਂ ਨੇ ਬਹੁਤ ਵਧੀਆ ਕੰਮ ਕੀਤਾ, ਸਲੂਟ ਹੈ ਯਾਰ ਇਸ ਪਿੰਡ ਨੂੰ, ਠੀਕ ਹੈ ਜੀ। ਬਹੁਤ ਵਧੀਆ, ਬਹੁਤ ਵਧੀਆ ਗੱਲ ਹੈ, ਠੀਕ ਹੈ ਜੀ। ਆਹ ਦੇਖੋ ਕਿੱਡੀ ਸੋਹਣੀ ਯਾਰ ਵਿਚਾਲੇ ਝੌਂਪੜੀ ਤੇ ਪਾਰਕ ਬਣਾਈ ਹੋਈ ਹੈ। ਇੱਥੇ ਆਪਾਂ ਬਹਿ ਕੇ ਸਕੂਨ ਯਾਰ ਲੈ ਸਕਦੇ ਹਾਂ, ਸਕੂਨ ਆਉਂਦਾ। ਆਹ ਆਪਣੇ ਇਹਨਾਂ ਨੇ ਪਿੰਡ ਦੇ ਵਿੱਚ ਜਿਮ ਘਰ ਬਣਾਇਆ, ਠੀਕ ਹੈ ਜੀ। ਆਮ ਆਪਾਂ ਜਿੰਮਾਂ 'ਚ ਜਾਂਦੇ ਹਾਂ, ਉੱਥੇ ਪੈਸੇ ਦੇਣੇ ਪੈਂਦੇ ਆ ਆਪਾਂ ਨੂੰ, ਤਾਂ ਆਪਾਂ ਜਿਮ ਲਾ ਸਕਦੇ ਹਾਂ। ਇੱਥੇ ਫ੍ਰੀ ਜਿਮ ਲਾ ਸਕਦਾ ਬੰਦਾ, ਠੀਕ ਹੈ ਜੀ। ਕੋਈ ਵੀ ਆ ਕੇ ਇੱਥੇ ਜਿਮ ਲਾ ਸਕਦਾ। ਆਹ ਝੂਲਾ, ਠੀਕ ਹੈ ਜੀ, 10 ਮਿੰਟ ਬੰਦੇ ਨੇ ਬਹਿ ਕੇ ਆਪਦਾ ਟਾਈਮ ਪਾਸ, ਠੀਕ ਹੈ, ਸੋਹਣਾ ਕਰ ਸਕਦਾ, ਠੀਕ ਹੈ ਜੀ। ਆਹ ਸਾਰੇ ਪਾਸੇ ਇਹਨਾਂ ਨੇ ਲਾਇਆ ਜੀ, ਠੀਕ ਹੈ ਜੀ। ਇਹ ਦੇਖੋ ਚੰਗੀ ਸੋਚ ਦੇ ਮਾਲਕਾਂ ਦਾ ਇੱਥੋਂ ਪਤਾ ਲੱਗਦਾ, ਠੀਕ ਹੈ ਜੀ। ਇਸ ਪਿੰਡ ਦੀ ਚੰਗੀ ਸੋਚ ਹੈ ਯਾਰ। ਆਮ ਪਿੰਡਾਂ 'ਚ ਇਹ ਚੀਜ਼ਾਂ ਨਹੀਂ ਬਣੀਆਂ ਗਈਆਂ, ਬਹੁਤ ਬਣੀਆਂ ਵੀ ਆ ਕਈਆਂ ਪਿੰਡਾਂ ਦੇ ਵਿੱਚ, ਪਰ ਆਮ ਨਹੀਂ ਹੈਗੀਆਂ ਗੀਆਂ, ਹੈ ਨਾ ਯਾਰ। ਇੱਥੇ ਵੇਖੋ ਇਹਨਾਂ ਨੇ ਸਾਰਾ ਕੁਛ ਸਿਸਟਮ ਲਾਇਆ ਯਾਰ, ਸਾਰੀਆਂ ਸਹੂਲਤਾਂ ਹੈਗੀਆਂ ਇੱਥੇ, ਠੀਕ ਹੈ ਜੀ। ਤੇ ਛੋਟਾ ਜਿਹਾ ਪਿੰਡ ਆ ਯਾਰ, ਤੇ ਸੋਚ ਵੱਡੀ ਹੈ ਇਹਨਾਂ ਦੀ, ਬਹੁਤ ਵਧੀਆ ਗੱਲ ਆ ਯਾਰ। ਵੱਡੀ ਸੋਚ ਲੈ ਕੇ ਤੁਸੀਂ, ਹੈ ਨਾ, ਤਰੱਕੀਆਂ ਕਰ ਸਕਦੇ ਆ ਤੇ ਬਹੁਤ ਵਧੀਆ ਕੰਮ ਆ ਯਾਰ। ਸਲੂਟ ਆ ਯਾਰ, ਸਾਰੇ ਪਿੰਡ ਨੂੰ ਹੀ ਸਲੂਟ ਹੈ, ਠੀਕ ਹੈ ਜੀ। ਬਹੁਤ ਸੋਹਣਾ ਕੰਮ ਆ। ਤੇ ਠੀਕ ਆ ਜੀ, ਵੀਡੀਓ ਚੰਗੀ ਲੱਗੇ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜੀ।